ਨਾਭਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਰਹਿਨੁਮਾਈ ਹੇਠ ਮੀਟਿੰਗ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਨਾਭਾ ਹਲਕੇ ਵਿੱਚ ਚਾਲੀ ਹਜ਼ਾਰ ਦੇ ਕਰੀਬ ਭਰਤੀ ਕੀਤੀ ਜਾਵੇਗੀ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਮੁੰਦਰ ਹੈ, ਜੇਕਰ ਸੁਧਾਰ ਲਹਿਰ ਇੱਕ ਨਵੀਂ ਪਾਰਟੀ ਬਣ ਗਈ ਹੈ ਤਾਂ ਇਸ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਤੇ ਜੇਲ੍ਹਾਂ ਕੱਟ ਕੇ ਪਾਰਟੀ ਬਣੀ ਹੈ।
ਅੱਜ ਬਹੁਤ ਹੀ ਅ, ਵੱਡੀ ਖੁਸ਼ੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਾਭੇ ਹਲਕੇ ਦਾ ਸਾਰਾ ਇਕੱਠਾ ਹੋਇਆ। ਅੱਜ ਦੋ ਮੀਟਿੰਗਾਂ ਰੱਖੀਆਂ ਗਈਆਂ ਸੀ ਸਾਡੀਆਂ, ਇੱਕ ਨਾਭਾ ਸ਼ਹਿਰ ਦੇ ਵਿੱਚ ਤੇ ਦੂਸਰੀ ਭਾਦਸੋਂ ਦੇ ਵਿੱਚ। ਸੋ ਬੜੀ ਖੁਸ਼ੀ ਹੈ ਕਿ ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਹੈਗਾ ਮੈਂਬਰਸ਼ਿਪ ਨੂੰ ਲੈ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਹਰ ਪੰਜ ਸਾਲ ਬਾਅਦ ਮੁਹਿੰਮ ਸ਼ੁਰੂ ਹੁੰਦੀ ਹੈ। ਇਹਦੀ ਭਰਤੀ ਦੇ ਰਾਹੀਂ ਜਿਹੜੇ ਹੈਗੇ ਡੈਲੀਗੇਟ ਬਣਨੇ ਨੇ, ਜਿਨ੍ਹਾਂ ਨੇ ਸਰਕਲ ਜਥੇਦਾਰ ਬਣਨਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਹੁਦੇਦਾਰੀਆਂ ਮਿਲਣੀਆਂ, ਤੇ ਇਸ ਤਰ੍ਹਾਂ ਹੀ ਕਰਦੇ ਕਰਦੇ ਫਿਰ ਇਹ ਸਟੇਟ ਬਾਡੀ ਜਿਹੜੀ ਹੈਗੀ ਉਹਦੀ ਚੋਣ ਹੋਏਗੀ। ਸੋ ਇਹ ਇੱਕ ਮਹੀਨੇ ਦਾ ਸਮਾਂ ਮਿਲਿਆ ਸਾਨੂੰ। ਸੋ ਮੈਂ ਸਾਰੇ ਵਰਕਰ ਸਾਹਿਬਾਨ ਨੂੰ, ਲੀਡਰ ਸਾਹਿਬਾਨ ਨੂੰ, ਨਾਭੇ ਹਲਕੇ ਦੇ ਨੂੰ ਬੇਨਤੀ ਕੀਤੀ ਆ ਕਿ ਇਸ ਭਰਤੀ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਕੱਲੇ ਇਕੱਲੇ ਮੁਹੱਲੇ ਵਿੱਚ ਪਹੁੰਚੀਏ ਤੇ ਗਲੀਆਂ ਮੁਹੱਲਿਆਂ 'ਚ ਜਾ ਕੇ ਆਪਣੇ ਕਾਊਂਟਰ ਲਾ ਕੇ ਭਰਤੀ ਕਰਾਵਾਂਗੇ, ਹਰੇਕ ਪਿੰਡ ਦੇ ਵਿੱਚ ਜਾਵਾਂਗੇ। ਸੋ ਇਸ ਕਰਕੇ ਤਗੜਾ ਅਕਾਲੀ ਦਲ ਹੋਏਗਾ, Punjab ਤਾਂ ਬਚੇਗਾ, ਨਹੀਂ ਤਾਂ Punjab ਬਰਬਾਦ ਹੋ ਗਿਆ। ਤੇ ਸ਼੍ਰੋਮਣੀ ਅਕਾਲੀ ਦਲ ਨੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦੀ ਕੁਰਬਾਨੀਆਂ ਕਰਕੇ Punjab ਅੱਜ ਜਿਉਂਦਾ। ਸੋ Punjab ਦੇ ਵਿੱਚ ਜਿਹੜਾ ਕੁਛ ਵੀ ਹੈ ਜੋ ਨਜ਼ਰ ਆ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਕੰਮ ਨਜ਼ਰ ਆਉਂਦਾ।
ਜੋ ਅਕਾਲੀ ਦਲ ਸੁਧਾਰ ਲਹਿਰ ਬਣ ਗਈ, ਇੱਕ ਵਿੱਚੋਂ ਨਿਕਲ ਗਏ, ਉਹਦੇ ਨਾਲ ਕਿੰਨਾ ਫਰਕ ਪਊ?
ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ, ਮੈਂ ਪਾਰਟੀ ਤੋਂ ਬਾਹਰ ਚਲਾ ਜਾਵਾਂ, ਮੇਰੇ ਨਾਲ ਕੁਛ ਨਹੀਂ, ਕੋਈ ਨਹੀਂ ਜਾਂਦਾ, ਮੈਂ ਇਕੱਲਾ ਚਲਾ ਜਾਊਂਗਾ। ਕੋਈ ਵੀ ਜਿਹੜਾ ਲੀਡਰ ਹੈ, ਵੱਡੇ ਤੋਂ ਵੱਡਾ ਲੀਡਰ ਜਿਹੜਾ ਹੈਗਾ, ਉਹ ਭੁਲੇਖੇ 'ਚ ਹੁੰਦਾ ਕਿ ਉਹਦੇ ਨਾਲ ਲੋਕ ਹੈਗੇ ਨੇ। ਲੋਕ ਪਾਰਟੀ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਿਸਟਰੀ ਹੈ, ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ ਤੇ ਇੱਥੇ ਕਿਸੇ ਬੰਦੇ ਨਾਲ ਕੋਈ ਨਹੀਂ ਖੜਿਆ। ਜਿਹੜੇ ਚਲੇ ਗਏ ਉਹਨਾਂ ਨੂੰ ਪਛਤਾਉਣਾ ਪਏਗਾ ਆਖਿਰ ਜਾ ਕੇ।
ਜਿਹੜੇ ਵੱਡੇ ਲੀਡਰ ਨੇ ਸੁਰਜੀਤ ਰੱਖੜਾ, ਚੰਦੂ ਮਾਜਰਾ ਸਾਹਿਬ, ਇਹਦੇ ਨਾਲ ਫਰਕ ਤਾਂ ਪਏਗਾ ਕੁਛ?
ਨਹੀਂ, ਮੈਂ ਮੈਂ ਮਹਿਸੂਸ ਕਰਦਾ ਕਿ ਫਰਕ ਪੈਂਦਾ ਪਏਗਾ, ਪਰ ਜਦੋਂ ਕਿਤੇ ਹੁਣ ਜੇ ਹੁਣ ਮੇਰੀ ਜਗ੍ਹਾ ਤੇ ਕੋਈ ਹੋਰ ਆ ਗਿਆ ਸੀਗਾ ਤੇ ਕੀ ਫਰਕ ਪਿਆ? ਇਲੈਕਸ਼ਨ ਲੜ ਲਿਆ। ਮੇਰੀ ਜਗ੍ਹਾ ਤੋਂ ਕੱਲ੍ਹ ਨੂੰ ਮੈਂ ਇੱਥੋਂ ਨਹੀਂ ਹੋਊਂਗਾ ਤੇ ਮੇਰੀ ਜਗ੍ਹਾ ਕੋਈ ਹੋਰ ਆ ਜਾਊਗਾ ਤੇ ਇਲੈਕਸ਼ਨ ਉਹ ਲੜ ਲੂਗਾ। ਤੇ ਇਸ ਕਰਕੇ ਕੋਈ ਫਰਕ ਨਹੀਂ ਪੈਂਦਾ। ਲੋਕ ਬਦਲਾਅ ਭਾਲਦੇ ਨੇ। ਬਦਲਾਅ ਦੇ ਵਿੱਚ ਜੇ ਹੋ ਸਕਦਾ ਉਹਨਾਂ ਥਾਵਾਂ ਤੇ ਹੋਰ ਵੀ ਵਧੀਆ ਬੰਦੇ ਅੱਗੇ ਆ ਜਾਣ ਤੇ ਪਾਰਟੀ ਨਹੀਂ, ਕੋਈ ਭਵਿੱਖ ਨਹੀਂ, ਬਿਲਕੁਲ ਖਤਮ ਭਵਿੱਖ ਹੈ।
ਸੁਧਾਰ ਲਹਿਰ ਦਾ ਭਵਿੱਖ ਮੰਨਦੇ ਹੋ?
ਔਰ ਸੁਧਾਰ ਲਹਿਰ ਨੂੰ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਤੁਸੀਂ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਕਰ ਲਿਆ, ਕਿਉਂਕਿ ਅਕਾਲ ਤਖਤ ਤੇ ਜਿਹੜਾ ਤੁਸੀਂ ਲਿਖ ਕੇ ਦੇ ਕੇ ਆਏ ਸੀਗੇ, ਉਹਦੇ ਵਿੱਚ ਤੁਸੀਂ ਇਹ ਲਿਖ ਕੇ ਦਿੱਤਾ ਸੀ ਕਿ ਜਿੰਨੀਆਂ ਵੀ ਗਲਤੀਆਂ, ਜਿੰਨੀਆਂ ਵੀ ਭੁੱਲਾਂ ਅਕਾਲੀ ਦਲ ਦੀ ਸਰਕਾਰਾਂ ਤੋਂ ਹੋਈਆਂ, ਅਸੀਂ ਉਹਨਾਂ ਦੇ ਬਰਾਬਰ ਦੇ ਜ਼ਿੰਮੇਵਾਰ ਸੀ। ਤੇ ਜਦੋਂ ਕਿਤੇ ਬਰਾਬਰ ਦੀ ਜ਼ਿੰਮੇਵਾਰ ਦੀ ਸੇਵਾ ਜਾਂ ਸਜ਼ਾ ਜਿਹਨੂੰ ਕਿਹਾ ਜਾਂਦਾ, ਉਹ ਲੈਣ ਦੀ ਵਾਰੀ ਆਈ ਤੇ ਹੌਲੀ ਹੌਲੀ ਖਿਸਕ ਕੇ ਪਰੇ ਨੂੰ ਸਾਈਡ ਤੇ ਖੜਨ ਲੱਗ ਗਏ। ਕਿਉਂ ਖੜਨ ਲੱਗ ਗਏ? ਮੈਂ ਉਹ ਜ਼ਿੰਮੇਵਾਰ ਸਮਝਦਾ ਕਿ ਮੈਂ ਉਸ ਟਾਈਮ ਤੇ ਹਲਕਾ ਇੰਚਾਰਜ ਸੀਗਾ। ਮੈਂ ਮਹਿਸੂਸ ਕਰਦਾ ਕਿ ਮੈਂ ਵੀ ਉਸ ਵਿੱਚ ਹੀ ਸੀਗਾ ਤੇ ਜਿਹੜੀ ਅਸੀਂ ਸੇਵਾ ਕੀਤੀ ਆ, ਮਾਫੀ ਮੰਗੀ ਆ, ਉਹ ਸਮੁੱਚੇ ਅਕਾਲੀ ਦਲ ਨੇ ਮੰਗੀ ਆ ਤੇ ਇਹਨਾਂ ਨੂੰ ਵੱਖਰਾ ਹੋ ਕੇ ਨਹੀਂ ਸੀ ਖੜਨਾ ਚਾਹੀਦਾ, ਵਿੱਚ ਖੜ ਕੇ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਜਿਵੇਂ ਲਿਖ ਕੇ ਦੇ ਗਏ ਆ ਉਸੇ ਉੱਦਾਂ ਹੀ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ। ਸੋ ਇਹ ਸਾਰੀਆਂ ਗੱਲਾਂ ਐਵੇਂ
ਇਕੱਠੇ ਹੋ ਕੇ ਚੱਲਣ ਦੀ ਲੋੜ ਹੈ, ਮੰਨਦੇ ਹੋ?
ਅਸੀਂ ਤਾਂ ਅਪੀਲ ਕਰਦੇ ਹਾਂ ਕਿ ਇਕੱਠੇ ਹੋਣ, ਜਿਹੜੇ ਪਾਰਟੀ ਛੱਡ ਕੇ ਚਲੇ ਗਏ ਉਹ ਦੁਬਾਰਾ ਪਾਰਟੀ ਦੀ ਜੁਆਇਨਿੰਗ ਕਰਨ ਤਾਂ ਕਿ ਉਹਨਾਂ ਦਾ ਰੁਤਬਾ ਤਾਂ ਪਹਿਲਾਂ ਵੀ ਹੈਗਾ ਸੀਗਾ, ਉਹਨਾਂ ਦਾ ਰੁਤਬਾ ਹੋਰ ਵੱਧਦਾ ਰਹੇਗਾ।
ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰੀ ਹੈ। ਉਸ ਦੇ ਦੌਰਾਨ ਨਾਭਾ ਹਲਕੇ ਦੇ ਵਿੱਚ ਅੱਜ ਅਸੀਂ ਵਰਕਰਾਂ ਨੂੰ ਬੁਲਾ ਕੇ ਮੈਂਬਰਸ਼ਿਪ ਮੁਹਿੰਮਾਂ ਦੀਆਂ ਕਾਪੀਆਂ ਵੰਡੀਆਂ ਤੇ ਮੈਂਬਰਸ਼ਿਪ ਮੁਹਿੰਮਾਂ ਦਾ ਆਗਾਜ਼ ਕੀਤਾ। ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਦੇ ਬਾਰੇ ਜਾਣੂ ਕਰਾਵਾਂਗੇ ਲੋਕਾਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੱਧ ਤੋਂ ਵੱਧ ਨਾਭੇ ਹਲਕੇ ਵਿੱਚੋਂ ਬਣਾਵਾਂਗੇ। ਅਸੀਂ ਘੱਟੋ ਘੱਟ ਨਾਭੇ ਹਲਕੇ ਦੇ ਵਿੱਚੋਂ ਚਾਰ ਸੌ ਕਾਪੀ ਜਿਹੜੀ ਮੈਂਬਰਸ਼ਿਪ ਦੀ ਅਸੀਂ ਭਰ ਕੇ ਭੇਜਾਂਗੇ ਨਾਭੇ ਹਲਕੇ ਚੋਂ ਪਾਰਟੀ ਦਫ਼ਤਰ ਦੇ ਵਿੱਚ, ਜੋ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾਵਾਂਗੇ।
ਯੂਥ ਦਾ ਕੀ ਹੈ ਮਤਲਬ?
ਯੂਥ ਅਕਾਲੀ ਦਲ ਵੱਲੋਂ ਜੋ ਸਾਨੂੰ ਡਿਊਟੀ ਲਾਈ ਆ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਲੀਡਰਸ਼ਿਪ ਨੇ, ਉਹਨੂੰ ਪੂਰੀ ਤਨਦੇਹੀ ਨਾਲ ਨਿਭਾ ਕੇ ਇੱਕ ਮਹੀਨਾ ਪੂਰਾ ਅਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ, ਉੱਥੇ ਹੀ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਮੁੱਢਲੇ ਤੌਰ ਤੇ ਬਣਾਵਾਂਗੇ।
ਜਿਹੜਾ ਇਹ ਅਕਾਲੀ ਦਲ ਦੀ ਅੱਜ ਮੀਟਿੰਗ ਸੀਗੀ, ਇਹਨਾਂ ਨੇ ਸਾਰੇ ਇਲਾਕੇ ਦੇ ਬੰਦਿਆਂ ਨੂੰ ਬੁਲਾਇਆ ਤੇ ਅਕਾਲੀ ਦਲ ਦਾ ਜਿਹੜਾ ਅੱਜ ਇਕੱਠ ਹੈ, ਇਹਦੇ ਤੋਂ ਪਤਾ ਚੱਲਦਾ ਵੀ ਅਕਾਲੀ ਦਲ ਦੁਬਾਰਾ ਸਤਾਈ ਚ ਆਉਣ ਵਾਲਾ। ਦੇਖੋ, ਅਕਾਲ ਤਖਤ ਜਥੇਦਾਰ ਸਾਹਿਬ ਦੀ ਰਹਿਨੁਮਾਈ ਚ ਹੋ ਰਹੀ ਹੈ ਇਹ। ਬਾਕੀ ਜਿਵੇਂ ਉੱਪਰੋਂ ਸਾਰਾ ਸਿਸਟਮ ਚੱਲਿਆ ਆ ਰਿਹਾ, ਨੀਚੇ ਵਰਕਰ ਉਵੇਂ ਨਾਲ ਲੱਗਣ ਨੂੰ ਤਿਆਰ ਨੇ। ਜਿਹੜੇ ਜਿਹੜਾ ਹੁਕਮ ਜਿਵੇਂ ਵਰਕਰਾਂ ਨੂੰ ਮਿਲ ਰਿਹਾ, ਉਵੇਂ ਕੰਮ ਕਰ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਤੇ ਲੋਕਾਂ ਨੇ ਵੀ ਇਸ ਦੇ ਵਿੱਚ ਹੀ ਵਿਸ਼ਵਾਸ ਜਤਾਇਆ। ਹਰ ਪਾਸੇ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਭਰਤੀ ਮੁਹਿੰਮ ਨਾਲ ਜੁੜ ਰਹੇ ਨੇ। ਉਸ ਦੇ ਤਹਿਤ ਹੀ ਅੱਜ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਨਾਭੇ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਆ ਅਤੇ ਵਿਸ਼ਵਾਸ ਦਿਵਾਉਂਦੇ ਆ ਕਿ ਸਭ ਤੋਂ ਵੱਧ ਭਰਤੀ ਨਾਭਾ ਹਲਕੇ ਤੋਂ ਅਸੀਂ ਕਰਕੇ ਭੇਜਾਂਗੇ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਹੈ ਤੇ ਚੜ੍ਹਦੀ ਕਲਾ 'ਚ ਹੀ ਰਹੂ।
ਕਿੰਨਾ
ਸੁਧਾਰ ਲਹਿਰ ਨਾਲ ਕਿੰਨਾ ਕੁ ਫਰਕ ਪਏਗਾ?
ਦੇਖੋ, ਕਿਸੇ ਲਹਿਰ ਲੂਹਰ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਲਹਿਰਾਂ ਕਿੰਨੀਆਂ ਆਈਆਂ, ਕਿੰਨੀਆਂ ਗਈਆਂ, ਕੋਈ ਲਹਿਰ ਲੂਹਰ ਨਾਲ ਇਹ ਸਮੁੰਦਰ ਨੂੰ ਕਦੇ ਫਰਕ ਨਹੀਂ ਪੈਂਦਾ ਇਹ ਚੀਜ਼ਾਂ।
ਭਰਤੀ ਮੁਹਿੰਮ ਨਾਲ ਕਿੰਨਾ ਕੁ ਬਲ ਮਿਲੂਗਾ?
ਪਰ ਦੇਖੋ, ਇੱਕ ਉਤਸ਼ਾਹ ਹੈ ਲੋਕਾਂ ਦੇ ਵਿੱਚ। ਇੱਕ ਛੋਟੀ ਜਿਹੀ ਮੀਟਿੰਗ ਬੁਲਾਈ ਸੀ, ਕਿੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ, ਇਹ ਉਤਸ਼ਾਹ ਆ। ਦੇਖੋ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦਣ ਤੇ ਲੱਗੇ ਹੋਏ ਨੇ, ਪਰ ਦੂਜੇ ਲੋਕ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਵਿਸ਼ਵਾਸ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਗਟਾ ਰਹੇ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ।
ਦੇਖੋ, ਭਰਤੀ ਤਾਂ ਪਾਰਟੀ ਦੇ ਸਾਡੀ ਹੋਣੀ ਓ ਬੜੀ ਜੋਸ਼ੇ ਖਰੋਸ਼ ਨਾਲ ਹੋ ਰਹੀ ਹੈ। ਜਿਹੜੀ ਤੁਸੀਂ ਪਾਰਟੀ ਗੱਲ ਕਰਦੇ ਹੋ, ਪਾਰਟੀ ਅੱਡ ਹੁੰਦੀ ਹੈ, ਪਾਰਟੀ ਕਈ ਵਾਰੀ ਅੱਡ ਹੁੰਦੀ ਆਈ। ਜਿਹੜੀ ਭਰਤੀ ਹੋ ਰਹੀ ਹੈ, ਜਿਵੇਂ ਹੁਣ ਉੱਪਰੋਂ ਆਏ ਨੇ ਦਿਸ਼ਾ ਨਿਰਦੇਸ਼, ਭੁੰਦਰ ਸਾਹਿਬ ਨੇ ਜਾਂ ਚੀਮਾ ਨੇ ਭੇਜੇ ਨੇ, ਅਸੀਂ ਉਹਦੇ ਮੁਤਾਬਕ ਭਰਤੀ ਕਰਾਂਗੇ, ਵੱਧ ਤੋਂ ਵੱਧ ਭਰਤੀ ਹੋਊ।
ਕਿੰਨਾ ਕੁ ਬਲ ਮਿਲੇਗਾ ਇਸ ਚੀਜ਼ ਨੂੰ?
ਪਾਰਟੀ ਨੂੰ ਮਤਲਬ ਬਹੁਤ ਜ਼ਿਆਦਾ ਬਲ ਮਿਲੂਗਾ ਜੀ, ਪਾਰਟੀ ਵਾਸਤੇ ਤਾਂ ਬੜੀ ਤਕੜੀ ਗੱਲ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।